Amritsar ਦੇ ਜੀਟੀ ਰੋਡ ਵਿਖੇ STF Jalandhar ਦੀ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕਰਕੇ ਦੋ ਨਸ਼ਾ ਤਸਕਰਾਂ ਨੂੰ ਸੱਤ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ jalandhar STF ਦੇ ਏਐਸਆਈ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਸਪੈਸ਼ਲ ਰੇਡ ਕੀਤੀ ਗਈ, ਜਿਸ ਦੌਰਾਨ ਇੱਕ ਰਾਜਸਥਾਨ ਨੰਬਰ ਆਈ ਟਵੰਟੀ ਗੱਡੀ ਵਿੱਚ ਕੁੱਲ ਤਿੰਨ ਲੋਕ ਨਸ਼ੇ ਸਪਲਾਈ ਕਰਨ ਵਾਸਤੇ ਇੱਥੇ ਖੜ੍ਹੇ ਸੀ ਅਤੇ ਰੇਡ ਦੌਰਾਨ ਗੱਡੀ ਚਾਲਕ ਗੱਡੀ ਲੈ ਕੇ ਫਰਾਰ ਹੋ ਗਿਆ ਅਤੇ ਦੋ ਸਾਥੀ ਜਿਨ੍ਹਾਂ ਸਪਲਾਈ ਕਰਨਾ ਸੀ, ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਕੋਲੋਂ ਸੱਤ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਅਤੇ ਇਹਨਾਂ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ ਕਿ ਆਖਰ ਇੰਨੀ ਵੱਡੀ ਮਾਤਰਾ ਵਿੱਚ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਅਤੇ ਅੱਗੇ ਕਿੱਥੇ ਦੇਣੀ ਸੀ। Fire News Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਸਾਡੀ ਪੁਲਿਸ ਪਾਰਟੀ ਗੋਲਡਨ ਗੇਟ ਮੌਜੂਦ ਸੀ। ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਸਾਨੂੰ ਵੀ ਤਿੰਨ ਬੰਦੇ ਆ, ਇੱਕ ਗੱਡੀ ਆ ਰਾਜਸਥਾਨ ਨੰਬਰ ਦੀ, ਆਈ ਟਵੰ ਆਈ ਟਵੰਟੀ ਗੱਡੀ ਆ, ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕੰਵਰ ਪੈਲਸ, ਅ, ਕੰਵਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜ੍ਹੇ ਆ। ਉਹਨਾਂ 'ਚ ਇੱਕ ਦਾ ਨਾਂ ਸਾਨੂੰ ਸਾਹਿਲ ਗਿੱਲ, ਦੂਜੇ ਦਾ ਨਾਂ ਗੈਬਰੀਅਲ ਅਤੇ ਤੀਜੇ ਦਾ ਗੋਪੀ ਵਾਸੀ ਮਾਲਾ। ਤੇ ਇਹ ਜਿਹੜੇ ਦੋ ਪਹਿਲੇ ਆ ਉਹ ਗੁਮਟਾਲੇ ਦੇ ਆ। ਵੀ ਇਹ ਇੱਥੇ ਖੜ੍ਹੇ ਨਸ਼ੇ ਸਪਲਾਈ ਕਰਨ ਲਈ ਖੜ੍ਹੇ ਆ, ਜੇ ਇਹਨਾਂ 'ਤੇ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦੇ ਆ। ਜਿਹੜੀ ਸਾਡੀ ਪੁਲਿਸ ਪਾਰਟੀ ਆ, ਆ ਕੇ ਇਹਨਾਂ 'ਤੇ ਰੇਡ ਕੀਤਾ ਤੇ ਮੌਕੇ 'ਤੇ ਜਿਹੜਾ ਜਿਹੜਾ ਕਾਰ ਚਾਲਕ ਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ, ਜਿਹੜਾ ਗੱਡੀ ਦੇ ਵਿੱਚ ਬੈਠਾ ਸੀ। ਜਿਹੜੇ ਬਾਹਰ ਦੋ ਬੰਦੇ ਖੜ੍ਹੇ ਸੀਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ, ਜਿਨ੍ਹਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ ਚਾਰ ਸੌ ਗ੍ਰਾਮ ਸਾਹਿਲ ਤੋਂ ਤੇ ਤਿੰਨ ਸੌ ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ। ਕੁੱਲ ਸੱਤ ਸੌ ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਅ, ਮੁਕੱਦਮਾ ਦਰਜ ਕਰਨ ਲਈ ਇਹ ਮੋਹਾਲੀ ਭੇਜਿਆ ਆ। ਜਦੋਂ ਮੁਕੱਦਮਾ ਦਰਜ ਹੋ ਕੇ ਆ ਜਾਂਦਾ ਤਾਂ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇ, ਕੱਲ੍ਹ ਨੂੰ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇ।
ਸਰ, ਇਹ ਸਪਲਾਈ ਕਰਨ ਆ ਰਹੇ ਸੀ ਕਿਸੇ ਨੂੰ ਇਹ ਨਸ਼ਾ?
ਹਾਂਜੀ, ਇਹ ਇੱਥੇ ਸਪਲਾਈ ਕਰਨ ਲਈ ਖੜ੍ਹੇ ਸੀਗੇ ਜੀ, ਜੋ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਉਹਦੇ ਮੁਤਾਬਕ।
ਠੀਕ ਹੈ, ਧੰਨਵਾਦ ਜੀ।